ਹਾਂਜੀ ਦੋਸਤੋ, ਸੋਨੂੰ ਸੀਤੋ ਵਾਲੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ sonu sito wala ਵੀ ਲਾਈਵ ਸ਼ੋਅ ਲਗਾ ਰਿਹਾ ਹੈ ਤੇ ਸੋਨੂੰ ਸੀਤੋ ਵਾਲੇ ਦੇ ਸ਼ੋਆਂ ਵਿੱਚੋਂ ਮਿਲੇ ਹੋਏ ਪੈਸਿਆਂ ਨੂੰ ਉਸ ਦੇ ਦੋਸਤ ਕੁਝ ਚੰਗੇ ਕੰਮੀ ਲਗਾ ਰਹੇ ਹਨ। ਉਸ ਦੇ ਦੋਸਤਾਂ ਵੱਲੋਂ ਉਸ ਦਾ ਇੱਕ ਘਰ ਬਣਵਾਇਆ ਜਾ ਰਿਹਾ ਹੈ, ਨਾਲ ਹੀ ਇੱਕ ਬਾਥਰੂਮ ਵੀ ਬਣਵਾਇਆ ਜਾ ਰਿਹਾ ਹੈ ਕਿ ਉਸ ਦੇ ਘਰ ਦਾ ਸਾਰਾ ਖਰਚਾ ਉਸ ਦੇ ਸ਼ੋਆਂ ਦੌਰਾਨ ਹੀ ਨਿਕਲਿਆ ਜਾ ਰਿਹਾ ਹੈ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਂ ਦੇ ਸਿੱਧਰੇ ਪੁੱਤ ਦੀ ਮਿਹਨਤ ਨੇ ਰੰਗ ਲਾਇਆ ਹੈ, ਜੋ ਕਿ ਆਪਣੇ ਘਰ ਦਾ ਗੁਜ਼ਾਰਾ ਆਪਣੀ ਮਿਹਨਤ ਨਾਲ ਚਲਾ ਰਿਹਾ ਹੈ। ਉੱਥੇ ਹੀ ਕਿਹਾ ਜਾ ਰਿਹਾ ਹੈ, ਜਿਵੇਂ ਕਿ ਹਰਮਨ ਚੀਮੇ ਨੂੰ ਬਾਅਦ 'ਚ ਕਿਸੇ ਨੇ ਨਹੀਂ ਪੁੱਛਿਆ, ਉਵੇਂ ਹੀ ਸੋਨੂੰ ਸੀਤੋ ਵਾਲੇ ਨੂੰ ਬਾਅਦ 'ਚ ਕਿਸੇ ਨੇ ਨਹੀਂ ਪੁੱਛਣਾ। ਪਰ ਹਰਮਨ ਚੀਮੇ ਨੇ ਇੰਗਲੈਂਡ ਵਿੱਚ ਜਾ ਕੇ ਆਪਣਾ ਪੇਪਰ ਬਣਵਾ ਲਏ ਸੀ, ਆਪਣਾ ਉੱਥੇ ਕੰਮਕਾਰ ਕਰਦਾ ਹੈ ਤੇ ਹੁਣ ਆਪਣਾ ਪੂਰਾ ਕਰੀਅਰ ਉਹਨੇ ਸੈੱਟ ਕਰ ਲਿਆ ਹੈ। ਬਾਕੀ ਸੋਨੂੰ ਸੀਤੋ ਵਾਲੇ ਬਾਰੇ ਤੁਸੀਂ ਵੀ ਦੁਆਵਾਂ ਦਿਓ ਕਿ ਉਹ ਇੱਕ ਆਪਣੇ ਚੰਗੇ ਕੰਮੀ ਲੱਗ ਜਾਵੇ ਤੇ ਆਪਣਾ ਇੱਕ ਚੰਗਾ ਘਰ ਬਾਰ ਸੈੱਟ ਕਰ ਲਵੇ। ਬਾਕੀ ਤੁਸੀਂ ਸੋਨੂੰ ਸੀਤੋ ਵਾਲੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।